ਮੇਰਾ ਨਾਮ ਹੈ ਕਬਲਜੀ ਸਿੰਘ ਪਿੰਡ ਮੇਰਾ ਕੋਕਰ ਆ ਪਰਸੋਂ ਅਸੀਂ ਭਾਈ ਦੀ ਦੁਕਾਨ ਤੇ ਨਾ 버ਗਰ ਖਾਦਾ ਸੀ ਕੋਈ 11 12 ਵਜੇ ਨਾਲ ਉਸ ਟਾਈਮ ਸਾਡਾ 25 3000 ਰੁਪਿਆ ਭਾਈ ਦੁਕਾਨ ਦੇ ਡਿੱਗ ਪਿਆ ਅਸੀਂ ਮੁਰਗੇ ਦੇਖਿਆ ਨਹੀਂ ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਖੜ ਗਿਆ ਨਹੀਂ ਗਿਆ ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਈ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਹੈ ਉਹਨਾਂ ਨੇ 22 ਤੁਹਾਨੂੰ ਵਾਪਸ ਕੀਤੀ ਆ ਮੈਂ ਤਾਂ ਅੱਜ ਕੱਲ ਜਿਹੜੇ ਲੋਕੀ ਫੋੜਦੇ ਨਹੀਂ ਭਾਈ ਅੱਜ ਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਨਾਲ ਉਹਦਾ ਸ਼ੁਰੂ ਤੋਂ ਪਿਆਰ ਐ ਇਸੇ ਗਵਰਨਮੈਂਟ ਸਕੂਲੇ ਪੜੇ ਆ ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ ਅਜਿਹੀ ਗੱਲ ਨਹੀਂ ਕੋਈ ਵੀ ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ ਬਾਕੀ ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ ਇਹਨਾਂ ਆ ਸੋਨੂ ਐ ਮੈਂ 버ਗਰ ਦਾ ਕੰਮ ਕਰਨਾ ਜੀ ਤੇ ਕੀ ਗੱਲਬਾਤ ਹੋਈ ਸੀ ਜਦੋਂ ਆਏ ਸੀ ਪਤਾ ਨਹੀਂ ਭਾਜੀ ਇਹਨਾਂ ਨੇ 버ਗਰ ਖਾਦਾ ਮੇਰੇ ਕੋਲ ਇਹਨਾਂ ਦੇ ਪੈਸੇ ਡੇਗ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡੇਗ ਗਏ ਕਿਸੇ ਦੇ ਆ ਮੈਂ ਝੁੱਕ ਕੇ ਰੱਖਦੇ ਆ ਉੱਥੇ ਸਾਈਡ ਤੇ ਕਰਕੇ ਬੱਸ ਮੁੜ ਕੇ ਆ ਭਾਜੀ ਹੁਣੇ ਆਇਆ ਮੇਰੇ ਕੋਲ ਦੋਆਂ ਦਿਨਾਂ ਦੇ ਨਾਲ ਬਾਅਦ ਤੇ ਪੈਸੇ ਦਿੱਤੇ ਆ ਤੁਹਾਨੂੰ ਪਤਾ ਸੀਗਾ ਕਿ ਇਹ ਕੌਣ ਨੇ ਜਾਂ ਕਿੱਥੇ ਨਹੀਂ ਭਾਜੀ ਨਹੀਂ ਮੈਨੂੰ ਕੋਈ ਨਹੀਂ ਪਤਾ ਤੇ ਫਿਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੇ ਹਾਂਜੀ ਭਾਜੀ ਆਪਾਂ ਰੋਲਾ ਨਹੀਂ ਪਾਇਆ ਕਿੰਨੂੰ ਰੋਲਾ ਪਾਉਂਦੇ ਤੇ ਕਹਿੰਨੇ ਕਹਿੰਦਾ ਮੇਰੇ ਆ ਕਿੰਨੇ ਕਹਿੰਦਾ ਮੇਰੇ ਆ ਜੀ ਐਸੀ ਕਰਕੇ ਚੁੱਪ ਕਰਕੇ ਰਹਿ ਗਏ ਜੀ ਪਰਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ ਭਾਜੀ ਪੂਰੀ ਇਮਾਨਦਾਰੀ ਨਾਲ ਜਿੰਨੇ ਪੈਸੇ ਹੈ ਤੇ ਅੱਜ ਕੱਲ ਲੋਕ 150 ਦੇ ਵਿੱਚ ਵੀ ਨਹੀਂ ਮਾਣੋ ਹੁੰਦੇ ਆ ਹਾਂਜੀ ਭਾਜੀ ਮੇਰੇ ਕੋ ਰਸ਼ ਹੁੰਦਾ ਨਾ ਤੇ ਜੇ ਕੋਈ ਚੋਕੇ ਲਾ ਜਾਂਦਾ ਤੇ ਫਿਰ ਉਹਦੀ ਸਾਨੂੰ ਤੇ ਪਤਾ ਨਹੀਂ ਲੱਗਣਾ ਇਹ ਕਿਹੜਾ ਲੈ ਗਿਆ ਇਹ ਕਿਤਾ ਮੰਨ ਜਾਇਆ ਕਿ ਪੈਸੇ ਵਾਪਸ ਨਹੀਂ ਭਾਜੀ ਜਿਹਦੇ ਪੈਸੇ ਉਹਦੇ ਦੇਨੇ ਹਨ ਉਹਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋਟੀ ਖਾ ਰਹੇ ਰਾਜ ਕਿਤੇ